ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਰਾ ਬਹੁਤ ਹੀ ਸਾਕਾਰ ਹੁੰਦਾ ਨਜ਼ਰ ਆ ਰਿਹਾ ਹੈ। ਅੱਜ ਦੇ ਯੁੱਗ ਦੀ ਅਗਰ ਗੱਲ ਕਰੀਏ ਤਾਂ ਮਾਂ-ਬਾਪ ਬੇਟੀਆਂ ਨੂੰ ਪਹਿਲ ਦਿੰਦੇ ਨੇ ਔਰ ਬੇਟੀਆਂ ਵੀ ਜਿਹੜੀਆਂ ਵੱਧ ਚੜ੍ਹ ਕੇ ਮਾਂ-ਬਾਪ ਦਾ ਨਾਮ ਜਿਹੜਾ ਉਹ ਰੋਸ਼ਨ ਕਰਦੀ ਹੈ। ਗੱਲ ਕਰਦੇ ਹਾਂ ਫਿਰੋਜ਼ਪੁਰ ਦੀ ਤਨਿਸ਼ਕਾ ਚੋਪੜਾ ਦੀ, ਜਿਨੇ ਕਿ ਮਾਂ-ਬਾਪ ਦਾ ਜਿਹੜਾ ਸਿਰ ਹੈ ਉਹ ਪੂਰੇ ਹਿੰਦੁਸਤਾਨ ਵਿੱਚ ਅਗਰ ਗੱਲ ਕਰੀਏ ਤਾਂ ਉੱਚਾ ਕੀਤਾ। ਜਿਵੇਂ ਕਿ ਸੀ ਬੀ ਐਸ ਈ ਦਾ ਰਿਜ਼ਲਟ ਆਇਆ ਔਰ ਉਸ ਰਿਜ਼ਲਟ ਦੇ ਵਿੱਚ ਇਹ ਜਿਹੜੀ ਬੇਟੀ ਹੈ ਤਨਿਸ਼ਕਾ ਚੋਪੜਾ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸੈਕਿੰਡ ਨੰਬਰ ਤੇ ਆਈ ਹੈ, ਦੂਸਰੇ ਨੰਬਰ ਤੇ। ਬਹੁਤ ਵੱਡਾ ਮਾਣ ਹੈ ਫਿਰੋਜ਼ਪੁਰ ਵਾਸਤੇ, ਪੰਜਾਬ ਵਾਸਤੇ। ਔਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਵਿੱਚ ਪਹਿਲੇ ਨੰਬਰ ਜਿਹੜੀ ਹੈ ਸਥਾਨ ਇਹਨੇ ਲੜਕੀ ਨੇ ਹਾਸਲ ਕੀਤਾ ਹੈ। ਬਹੁਤ ਮਿਹਨਤ ਹੈ ਇਹਦੇ ਮਗਰ ਲੱਗਦੀ ਹੈ, ਕੋਈ ਛੋਟੀ ਗੱਲ ਨਹੀਂ ਹੈ। ਪਹਿਲੇ ਦਿਨ ਦੀ ਸ਼ੁਰੂਆਤ ਤੋਂ ਹੀ ਲੱਗਣਾ ਪੈਂਦਾ ਇਸ ਮੁਕਾਮ ਦੇ ਉੱਪਰ ਪਹੁੰਚਣ ਵਾਸਤੇ। ਤੁਸੀਂ ਦੇਖੋ, ਅਗਰ ਪੰਜ ਸੌ ਵਿੱਚੋਂ ਚਾਰ ਸੌ ਨੜਿਨਵੇਂ ਨੰਬਰ ਆਏ ਨੇ, ਹਿੰਦੁਸਤਾਨ ਦੇ ਵਿੱਚ ਦੂਸਰਾ ਔਰ ਪੰਜਾਬ ਦੇ ਵਿੱਚ ਪਹਿਲਾ ਸਥਾਨ ਇਸ ਬੇਟੀ ਨੇ ਪ੍ਰਾਪਤ ਕੀਤਾ। ਔਰ ਮਾਂ-ਬਾਪ ਵਾਸਤੇ ਜਿਹੜਾ ਖੁਸ਼ੀ ਦਾ ਟਿਕਾਣਾ ਨਹੀਂ ਹੈ। ਪਹਿਲੇ ਅਸੀਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਵਾਂਗੇ। ਇਹ ਜਿਹੜੀਆਂ ਸ਼ੀਲਡ ਤੁਸੀਂ ਪਿੱਛੇ ਦੇਖ ਰਹੇ ਹੋ ਸਰ, ਸਾਰੀ ਦੀ ਸਾਰੀ ਇਸ ਬੇਟੀ ਦੀ ਮਿਹਨਤ ਹੈ, ਜਿਹੜੀ ਕਿ ਪਹਿਲੇ ਦਿਨੋਂ ਹੀ ਦਿਖ ਰਿਹਾ ਸਾਫ਼ ਕਿ ਮਿਹਨਤ ਪਹਿਲੇ ਦਿਨੋਂ ਹੀ ਹੋਈ ਹੈ, ਕੋਈ ਅੱਜ ਦੀ ਮਿਹਨਤ ਨਹੀਂ ਹੈ। ਔਰ ਗੱਲਬਾਤ ਕਰਾਂਗੇ ਉਸ ਬੇਟੀ ਨਾਲ ਵੀ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ, ਕੀ ਮਹਿਸੂਸ ਹੋ ਰਿਹਾ, ਪ੍ਰਿੰਸੀਪਲ ਹੈ, ਟੀਚਰਸ ਨੇ, ਮਾਂ-ਬਾਪ ਹੈ, ਔਰ ਕੀ ਕਹਿਣਾ ਇਹਨਾਂ ਸਾਰਿਆਂ ਬਾਰੇ। ਬੇਟਾ, ਪਹਿਲਾਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਨਿਸ਼ਕਾ ਚੋਪੜਾ ਹੈ।
ਬੇਟਾ, ਕਿਸ ਤਰ੍ਹਾਂ ਲੱਗ ਰਿਹਾ ਅੱਜ ਪੰਜਾਬ ਚੋਂ ਪਹਿਲਾ ਨੰਬਰ ਔਰ ਪੂਰੇ ਹਿੰਦੁਸਤਾਨ ਚੋਂ ਦੂਸਰਾ ਨੰਬਰ, ਕਿਸ ਤਰ੍ਹਾਂ ਫੀਲ ਹੋ ਰਿਹਾ?
ਬਹੁਤ ਖੁਸ਼ੀ ਦਾ ਮੌਕਾ ਲੱਗ ਰਿਹਾ ਹੈ ਅਤੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਰੱਬ ਨੇ ਸਾਡੀ ਮਿਹਨਤ ਨੂੰ ਫਲ ਦਿੱਤਾ।
ਬੇਟਾ, ਅਗਰ ਗੱਲ ਕਰੀਏ, ਇਹ ਕੋਈ ਅੱਜ ਦੀ ਮਿਹਨਤ ਨਹੀਂ ਲੱਗ ਰਹੀ ਹੈ, ਸ਼ੁਰੂਆਤ ਤੋਂ ਲੱਗਣਾ ਪੈਂਦਾ। ਕੀ ਬਿਲਕੁਲ ਸਹੀ ਹੈ ਕਿ ਪਹਿਲੇ ਦਿਨੋਂ ਅਸੀਂ ਸਟਾਰਟ ਕਰਨਾ ਪੈਂਦਾ?
ਸਹੀ ਗੱਲ ਹੈ ਕਿ ਹਮੇਸ਼ਾ ਕੰਸਿਸਟੈਂਟਲੀ ਹੀ ਬੰਦੇ ਨੂੰ ਅੱਗੇ ਵਧਣਾ ਚਾਹੀਦਾ ਹੈ। ਅਗਰ ਤੁਸੀਂ ਪਹਿਲੇ ਦਿਨ ਤੋਂ ਮਿਹਨਤ ਕਰ ਰਹੇ ਹੋ ਤਾਂ ਆਖਿਰ 'ਤੇ ਆ ਕੇ ਤੁਹਾਨੂੰ ਉਹ ਮੁਕਾਮ ਮਿਲ ਜਾਏਗਾ ਜਿਹਦੀ ਤੁਸੀਂ ਕਾਮਨਾ ਕਰਦੇ ਹੋ।
ਇੱਕ ਚਾਰ ਸੌ ਨੜਿਨਵੇਂ ਬੜਾ ਵੱਡਾ ਸਕੋਰ ਹੁੰਦਾ ਹੈ ਆਊਟ ਆਫ ਪੰਜ ਸੌ। ਕਿੱਦਾਂ, ਕਿੰਨੇ ਐਗਜ਼ਾਮ, ਕਿੰਨੇ ਇਹਦੇ ਚ ਸਬਜੈਕਟ ਸੀਗੇ ਔਰ ਕਿੰਨੇ ਕਿੰਨੇ ਮਾਰਕਸ ਆਏ?
ਇਹਦੇ ਵਿੱਚ ਪੰਜ ਸਬਜੈਕਟ ਹੈ। ਸਾਇੰਸ ਵਿੱਚ ਸੌ ਮਾਰਕਸ ਹੈ, I T ਵਿੱਚ ਵੀ ਸੌ ਮਾਰਕਸ ਹੈ, ਪੰਜਾਬੀ ਵਿੱਚ ਸੌ ਹੈ ਅਤੇ ਇੰਗਲਿਸ਼ 'ਚ ਵੀ ਸੌ ਹੈ ਅਤੇ ਮੈਥ ਵਿੱਚ ਨੜਿਨਵੇਂ ਨੰਬਰ।
ਕਿਹੜੇ ਸਕੂਲ 'ਚ ਤੁਸੀਂ ਆਪਣਾ ਸਟੱਡੀ ਕਰ ਰਹੇ ਹੋ ਔਰ ਕੀ ਕਹਿਣਾ ਚਾਹੋਗੇ ਉਹਦੇ ਟੀਚਰਸ ਨੂੰ ਔਰ ਪ੍ਰਿੰਸੀਪਲ ਨੂੰ? ਸਕੂਲ ਦਾ ਕਿੰਨਾ ਸਾਥ ਰਿਹਾ, ਮਾਂ-ਬਾਪ ਦਾ ਕਿੰਨਾ ਸਾਥ ਰਿਹਾ?
ਮੈਂ D C model school Firozpur Cantt ਵਿੱਚ ਪੜ੍ਹੀ ਹਾਂ। ਨਰਸਰੀ ਤੋਂ ਹੀ ਮੈਂ ਉਸ ਸਕੂਲ ਦਾ ਹਿੱਸਾ ਹਾਂ ਅਤੇ ਇਸ ਸਕੂਲ ਦਾ ਬਹੁਤ ਵੱਡਾ ਰੋਲ ਰਿਹਾ ਹੈ ਮੇਰੀ ਫਾਊਂਡੇਸ਼ਨ ਬਿਲਡ ਕਰਨ ਵਿੱਚ ਅਤੇ ਮੈਨੂੰ ਲੱਗਦਾ ਕਿ ਅੱਗੇ ਜਾ ਕੇ ਵੀ ਮੈਂ ਕੁਛ ਵੀ ਅਚੀਵ ਕਰਾਂ ਤਾਂ ਮੇਰੇ ਸਕੂਲ ਦਾ ਇੱਕ ਬਹੁਤ ਵੱਡਾ ਰੋਲ ਰਹੇਗਾ। ਮੇਰੇ ਟੀਚਰਸ ਨੇ ਵੀ ਹਮੇਸ਼ਾ ਮੇਰਾ ਸਾਥ ਦਿੱਤਾ ਹੈ ਅਤੇ ਮੈਨੂੰ ਸਹੀ ਰਸਤੇ 'ਤੇ ਰੱਖਿਆ ਹੈ। ਅਤੇ ਮੇਰੇ ਪੇਰੈਂਟਸ ਦੀ ਅਗਰ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਡਾ ਰੋਲ ਉਹਨਾਂ ਦਾ ਹੀ ਹੈ। ਮੇਰੇ ਨਾਲ ਹਮੇਸ਼ਾ ਉਹਨਾਂ ਦਾ ਵੀ ਐਗਜ਼ਾਮ ਹੁੰਦਾ ਹੈ ਅਤੇ ਮੈਨੂੰ ਖੁਸ਼ੀ ਹੈ ਕਿ ਰੱਬ ਨੇ ਉਹਨਾਂ ਦੀ ਮਿਹਨਤ 'ਤੇ ਵੀ ਫਲ ਦਿੱਤੇ ਹੈ।
ਕਿਉਂਕਿ ਮਾਂ-ਬਾਪ ਜਿਹੜਾ ਹੈ ਇੱਕ ਰੀੜ੍ਹ ਦੀ ਹੱਡੀ ਹੁੰਦੇ ਸਾਡੇ, ਵੀ ਜਿਹੜਾ ਸਾਨੂੰ ਸਟਾਰਟ ਤੋਂ ਹੀ ਖੜਾ ਰੱਖਦੇ ਆ, ਵੀ ਕਿਤੇ ਡਿੱਗਣ ਨਹੀਂ ਦਿੰਦੇ। ਪਹਿਲੇ ਦਿਨ ਤੋਂ ਹੀ ਸਾਰੀ ਜਿਹੜੀ ਸਾਰੀ ਮਿਹਨਤ ਹੈ ਉਹ ਮਾਂ-ਬਾਪ ਸ਼ੁਰੂ ਕਰ ਦਿੰਦੇ ਆ।
ਉਹਨਾਂ ਦਾ ਹੀ ਹਮੇਸ਼ਾ ਮੇਰੇ ਨਾਲ ਸਾਥ ਰਿਹਾ ਹੈ। ਉਹਨਾਂ ਨੇ ਹਰ ਚੀਜ਼ ਵਿੱਚ ਮੈਨੂੰ ਸਪੋਰਟ ਕੀਤਾ ਹੈ, ਚਾਹੇ ਉਹ ਖੇਡਾਂ ਹੋਣ, ਚਾਹੇ ਮੇਰੀ ਹੋਰ ਰੁਚੀਆਂ ਹੋਣ ਅਤੇ ਚਾਹੇ ਪੜ੍ਹਾਈ ਹੋਵੇ, ਅਤੇ ਕਦੇ ਵੀ ਮੈਨੂੰ ਪੜ੍ਹਾਈ ਦਾ ਬੋਝ ਫੀਲ ਨਹੀਂ ਹੋਣ ਦਿੱਤਾ। ਸ਼ਾਇਦ ਇਸੇ ਕਾਰਨ, ਇਹਨਾਂ ਦੋਵਾਂ ਕਾਰਨ ਹੀ ਜਿਹੜਾ ਹੈ ਮੈਂ ਅੱਜ ਇੱਥੇ ਹਾਂ।
ਅਸੀਂ ਸੁਣਿਆ ਵੀ ਅਹ, ਤਾਂ ਤੁਹਾਨੂੰ ਜ- ਜਿਹੜੀ ਖੇਡਾਂ ਦੇ ਪ੍ਰਤੀ ਕਾਫੀ ਰੁਚੀ ਹੈ ਔਰ ਉਹਦੇ ਵਿੱਚ ਵੀ ਤੁਸੀਂ ਅੱਛੇ ਮੁਕਾਮ ਹਾਸਲ ਕੀਤੇ ਹੈ।
ਮੈਂ ਫੈਂਸਿੰਗ ਵਿੱਚ ਸਟੇਟ ਪਲੇਅਰ ਹਾਂ ਅਤੇ ਉੱਥੇ ਮੈਂ ਬ੍ਰੋਂਜ਼ ਮੈਡਲ ਜਿੱਤਿਆ ਹੋਇਆ ਹੈ ਅਤੇ ਇਸ ਤੋਂ ਇਲਾਵਾ ਮੈਂ ਬਾਸਕਿਟਬਾਲ 'ਚ ਵੀ ਰੁਚੀ ਰੱਖੀ ਹੈ ਅਤੇ ਸਕੂਲ ਦੀ ਬਾਸਕਿਟਬਾਲ ਟੀਮ ਦੀ ਕੈਪਟਨ ਸੀ ਅਤੇ ਉਸ ਵਿੱਚ ਵੀ ਸਟੇਟ ਖੇਡਿਆ ਹੋਇਆ।
ਹਾਂ ਬਿਲਕੁਲ ਜੀ, ਤੁਸੀਂ ਦੇਖੋ ਅਹ, ਵੀ ਖੁਦ ਲੜਕੀ ਜਿਹੜੀ ਹੈ ਉਹ ਗੇਮਸ ਵਿੱਚ ਰੁਚੀ ਰੱਖ ਰਹੀ ਹੈ, ਸਟੱਡੀ ਵਿੱਚ ਰੁਚੀ ਰੱਖ ਰਹੀ ਹੈ ਔਰ ਅੱਜ ਇਹ ਮੁਕਾਮ ਆ ਗਿਆ ਹੈ ਕਿ ਅੱਜ ਅ, ਜਿਹੜੇ ਇਸ ਲੜਕੀ ਨੇ ਇੰਨਾ ਵੱਡਾ ਮੁਕਾਮ ਜਿਹੜਾ ਹਾਸਲ ਕੀਤਾ, ਮਾਂ-ਬਾਪ ਦੀ ਖੁਸ਼ੀ ਦਾ ਟਿਕਾਣਾ ਨਹੀਂ ਹੈ। ਉਹਨਾਂ ਦੀ ਮਦਰ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਮੰਜੂ ਮਾ ਮੰਜੂ ਬਾਲਾ।
ਅਹ, ਮੰਜੂ ਜੀ, ਕਿਸ ਤਰ੍ਹਾਂ ਲੱਗ ਰਿਹਾ ਕਿ ਅੱਜ ਬੇਟੀ ਜਿਹੜੀ ਹੈ ਉਹ ਸਿਖਰ ਤੇ ਸਾਨੂੰ ਨਜ਼ਰ ਆ ਰਹੀ ਪਹੁੰਚੀ ਹੋਈ?
ਹਾਂਜੀ, ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਔਰ ਜਿਹੜਾ ਹੈ ਇਸ ਨੂੰ ਅਸੀਂ ਇਸੇ ਤਰ੍ਹਾਂ ਹੀ ਅੱਗੇ ਵੀ ਸਪੋਰਟ ਕਰਦੇ ਰਵਾਂਗੇ ਤਾਂ ਕਿ ਆਪਣੇ ਜਿੰਨੇ ਵੀ ਸੁਪਨੇ ਆ ਸਾਰੇ ਪੂਰੇ ਕਰ ਲਏ। ਔਰ ਬਾਕੀਆਂ ਵਾਸਤੇ ਵੀ ਇਹੀ ਮੈਸੇਜ ਹੈ ਕਿ ਬੇਟੀ ਨੂੰ ਹਮੇਸ਼ਾ ਸਪੋਰਟ ਕਰੋ, ਉਸਦੇ ਸੁਪਨਿਆਂ ਨੂੰ ਹਮੇਸ਼ਾ ਜਿਹੜਾ ਹੈ ਉਸ ਉਹਨਾਂ ਦੀ ਕਦਰ ਕਰੋ ਔਰ ਉਸ 'ਤੇ ਵਿਸ਼ਵਾਸ ਰੱਖੋ। ਅੱਜ ਸਾਡੇ ਵਿਸ਼ਵਾਸ ਦੀ ਜਿੱਤ ਹੋਈ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਸੀ ਇਹ ਕੋਈ ਨਾ ਕੋਈ ਮੁਕਾਮ ਹਾਸਲ ਜ਼ਰੂਰ ਕਰੇਗੀ।
ਔਰ ਸ਼ੁਰੂ ਤੋਂ ਹੀ ਇਹ ਜਿਹੜੀ ਅਹ, ਬੇਟੀ ਹੈ ਤਨਿਸ਼ਕਾ, ਇਹ ਸਟੱਡੀ ਵੱਲ ਇਸ ਤਰ੍ਹਾਂ ਹੀ ਇਹਦਾ ਰੁਝਾਨ ਰਿਹਾ?
ਹਾਂਜੀ ਹਾਂਜੀ ਬਹੁਤ ਬਰਾਈਟ ਰਹੀ ਹੈ ਔਰ ਤਕਰੀਬਨ ਹਰ ਕਲਾਸ ਵਿੱਚ ਇਹ ਫਸਟ ਪੋਜੀਸ਼ਨ 'ਤੇ ਹੀ ਰਹੀ ਹੈ। ਔਰ ਸਕੂਲ ਔਰ ਟੀਚਰਸ ਜਿਹੜੇ ਨੇ ਬਹੁਤ ਜ਼ਿਆਦਾ ਕੋਆਪਰੇਟਿਵ ਨੇ, ਬਹੁਤ ਜ਼ਿਆਦਾ ਉਹਨਾਂ ਨੇ ਇਸ ਨੂੰ ਇਸ ਦੀ ਫਾਊਂਡੇਸ਼ਨ ਬਿਲਡ ਕਰਨ ਵਿੱਚ ਰੋਲ ਆ ਉਹਨਾਂ ਦਾ ਸਕੂਲ ਦਾ। ਔਰ ਮੈਂ ਸਾਰੇ ਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਸ ਵੀ ਏਰੀਏ ਵਿੱਚ ਇਸ ਤਰ੍ਹਾਂ ਦਾ ਸਕੂਲ ਹੈ, ਉਸ ਸਕੂਲ ਦੇ ਬੱਚੇ ਜ਼ਰੂਰ ਨਾਮ ਰੌਸ਼ਨ ਕਰਨਗੇ।
ਤੇ ਅੱਜ ਕਿ ਤੁਹਾਨੂੰ ਅਹ, ਇੱਕ ਮਦਰ ਹੋਣ ਦੇ ਨਾਤੇ ਜਿਹੜਾ ਕਹਿੰਦੇ ਕਹਿੰਦੇ ਨੇ ਕਿ ਮਦਰ ਦਾ ਇੱਕ ਖਾਸ ਰਿਸ਼ਤਾ ਔਲਾਦ ਨਾਲ ਹਮੇਸ਼ਾ ਹੀ ਰਹਿੰਦਾ ਹੈ, ਮਾਂ-ਬਾਪ ਹਮੇਸ਼ਾ ਰਹਿੰਦੇ ਨੇ ਉਹਦੇ ਨਾਲ, ਪਰ ਮਾਂ ਇੱਕ ਜਿਹੜੀ ਹੈ ਨਾ ਉਹ ਇੱਕ ਅਲੱਗ ਤਰ੍ਹਾਂ ਅਟੈਚ ਹੁੰਦੀ ਬੱਚੇ ਦੇ ਨਾਲ।
ਹਾਂਜੀ, ਬਸ ਇਹਦੇ ਨਾਲ ਜੋ ਵੀ ਅਟੈਚਮੈਂਟ ਹੈ ਇਸ ਨੂੰ ਪਤਾ ਹੈ ਜਾਂ ਮੈਨੂੰ ਪਤਾ ਹੈ ਜੀ। ਇਸ ਦਾ ਐਗਜ਼ਾਮ ਹੁੰਦਾ ਸੀ ਔਰ ਜਾਗਦੀ ਮੈਂ ਹੁੰਦੀ ਸੀ ਔਰ ਬਹੁਤ ਜ਼ਿਆਦਾ ਜਿਹੜਾ ਹੈ ਇਸ ਨੂੰ ਮੈਂ ਇਸ ਮਾਮਲੇ ਵਿੱਚ ਸਪੋਰਟ ਕੀਤਾ ਔਰ ਅੱਗੇ ਤੋਂ ਵੀ ਕਰਦੀ ਰਵਾਂਗੀ।
ਬੱਚਾ ਤਾਂ ਜਾਗਦਾ ਹੀ ਹੈ, ਮਾਂ-ਬਾਪ ਦੇ ਵਾਸਤੇ ਵੀ ਐਗਜ਼ਾਮ ਹੁੰਦੇ ਆ,
ਹਾਂਜੀ ਹਾਂਜੀ ਬਿਲਕੁਲ ਜੀ, ਮੇਰਾ ਵੀ ਐਗਜ਼ਾਮ ਹੁੰਦਾ ਸੀ, ਹਰ ਐਗਜ਼ਾਮ ਇਸ ਦਾ ਮੇਰਾ ਹੁੰਦਾ ਸੀ।
ਕਿਉਂਕਿ ਤੁਸੀਂ ਤਾਂ ਖੁਦ ਟੀਚਰ ਹੋ।
ਹਾਂਜੀ ਹਾਂਜੀ ਔਰ ਮੈਂ ਬੱਚਿਆਂ ਖੁਦ ਜਿਹਨਾਂ ਬੱਚਿਆਂ ਨੂੰ ਮੈਂ ਟੀਚ ਕਰਦੀ ਹਾਂ ਉਹਨਾਂ ਨੂੰ ਵੀ ਇਸੇ ਤਰ੍ਹਾਂ ਦਾ ਹੀ ਮੈਂ ਐਗਜ਼ਾਮਪਲ ਦਿੰਦੀ ਹਾਂ। ਅੱਜ ਵੀ ਮੈਂ ਬੇਟੀ ਦੀ ਐਗਜ਼ਾਮਪਲ ਦੇ ਕੇ ਆਈ ਹਾਂ ਕਿ ਮਿਹਨਤ ਹਮੇਸ਼ਾ ਰੰਗ ਲੈ ਕੇ ਆਉਂਦੀ ਹੈ, ਮਤਲਬ ਜਿਸ ਤਰ੍ਹਾਂ ਮੇਰੀ ਬੇਟੀ ਨੇ ਅਚੀਵ ਕੀਤਾ ਤੁਸੀਂ ਵੀ ਕਰ ਸਕਦੇ ਹੋ। ਅੱਜ ਮੈਂ ਕਲਾਸ ਵਿੱਚ ਇਹੀ ਲੈਕਚਰ ਦੇ ਕੇ ਆਂਦਾ।
ਹਾਂ ਜੀ ਬਿਲਕੁਲ, ਜਿਸ ਤਰ੍ਹਾਂ ਮਿਹਨਤ ਅ, ਜਿਹੜੀ ਹੈ ਨਾ ਉਹ ਹਮੇਸ਼ਾ ਪੱਲੇ ਪੈਂਦੀ ਹੈ, ਮਿਹਨਤ ਜਿਹੜੀ ਹਮੇਸ਼ਾ ਰੰਗ ਲਿਆਂਦੀ ਹੈ ਔਰ ਇਸ ਦਾ ਨ- ਅਸੀਂ ਅੱਜ ਨਤੀਜਾ ਇਹ ਦੇਖਿਆ ਵੀ ਹੈ ਔਰ ਮਾਂ-ਬਾਪ ਦੇ ਉੱਪਰ ਜਿਹੜੀ ਅ, ਚਿਹਰੇ ਤੇ ਇੱਕ ਚਮਕ ਹੈ, ਖੁਸ਼ੀ ਹੈ, ਉਹ ਦੇਖਣ ਨੂੰ ਮਿਲਦੀ ਹੈ। ਗੱਲਬਾਤ ਕਰਦੇ ਆ ਉਹਨਾਂ ਦੇ ਫਾਦਰ ਸਾਹਿਬ ਨਾਲ। ਸਰ, ਕੀ ਨਾਮ ਹੈ ਜੀ?
ਅ, Raj- Rajesh Chopra. My name is Rajesh Chopra ਔਰ ਮੈਂ ਲੈਕਚਰਰ ਹਾਂ ਜੀ ਬਾਇਓਲੋਜੀ।
ਸਰ, ਕਿੱਥੇ? ਇੱਥੇ ਫਿਰੋਜ਼ਪੁਰ 'ਚ ਹੀ?
ਹਾਂਜੀ ਹਾਂਜੀ ਜੀ, ਨੂਰਪੁਰ ਸੇਠਾਂ, ਫਿਰੋਜ਼ਪੁਰ ਦੇ ਵਿੱਚ।
ਸਰ, ਅੱਜ ਪਹਿਲੀ ਗੱਲ ਵੀ ਬੇਟੀ ਨੇ ਇੰਨਾ ਵੱਡਾ ਮੁਕਾਮ ਹਾਸਲ ਕੀਤਾ ਵੀ ਇੰਡੀਆ 'ਚ ਨਾਮ ਆ ਜਾਣਾ ਔਰ ਪੰਜਾਬ 'ਚ ਪਹਿਲੇ ਨੰਬਰ ਤੇ ਨਾਮ ਆਉਣਾ, ਜਿਹੜਾ ਫਕਰ ਨਾਲ ਸਰ ਚੀਨਾ ਸੀਨਾ ਜਿਹੜਾ ਨਾ ਉਹ ਚੌੜਾ ਹੋ ਜਾਂਦਾ।
ਮੈਂ ਹਮੇਸ਼ਾ ਇਹ ਗੱਲ ਕਹਿਣਾ, ਲੋਕ ਕੁਝ ਲੋਕ ਗਲਤ ਸਮਝਦੇ ਆ ਜਿਹੜੇ ਬੇਟੀਆਂ ਨੂੰ ਬਹੁਤ ਸਮਝਦੇ ਆ।
ਜੀ।
ਕੁਝ ਲੋਕ ਸਮਝਦੇ ਆ ਵੀ ਸਾਡੇ ਘਰ ਬੇਟੀ ਹੋ ਗਈ ਹੈ, ਉਹਨਾਂ ਦੇ ਸ਼ਾਇਦ ਬੋਝ ਪੈ ਜਾਂਦਾ ਦਿਮਾਗ 'ਤੇ।
ਜੀ।
But I want to tell ਕਿ ਬੇਟੀਆਂ ਜਿਹੜੀਆਂ, ਜੇ ਬੇਟੀਆਂ ਤਨਿਸ਼ਕਾ ਵਰਗੀਆਂ, ਤਾਂ ਉਹ ਤੁਹਾਡੇ ਵਾਸਤੇ ਇੱਕ ਬਹੁਤ ਮਾਣ ਹੈ, ਇੱਜ਼ਤ ਹੈ ਤੁਹਾਡੀ, ਤੁਹਾਡੇ ਸਿਰ ਦਾ ਇੱਕ ਤਾਜ ਨੇ, ਠੀਕ ਹੈ। ਔਰ ਇਹਦਾ ਤਾਂ ਨਾਮ ਵੀ ਤਨਿਸ਼ਕਾ ਹੈ।
ਤਨਿਸ਼ਕਾ।
ਐਂਡ ਮੈਂ ਕਹਿਣਾ ਚਾਹਾਂਗਾ ਕਿ ਤਨਿਸ਼ਕਾ ਦਾ ਮਤਲਬ ਵੀ ਜੇ ਅਸਲ 'ਚ ਦੇਖਿਆ ਜਾਵੇ, ਉਹਦਾ ਮਤਲਬ ਹੁੰਦਾ ਜੁਐਲ। ਜੁਐਲ ਮਤਲਬ ਇੱਕ ਐਸਾ ਕੀਮਤੀ ਹੀਰਾ, ਕੀਮਤੀ ਪੱਥਰ ਜਿਹੜਾ ਤੁਹਾਡੇ ਸਿਰ ਦੇ ਤਾਜ ਦੇ ਉੱਤੇ ਤੁਹਾਡੀ ਰੌਣਕ ਬਣੇਗਾ, ਤੁਹਾਡਾ ਨੂਰ ਬਣੇਗਾ ਇੱਕ। ਔਰ ਮੈਂ ਇਸ ਦੇ ਉੱਤੇ ਫਖਰ ਮਹਿਸੂਸ ਕਰ ਰਿਹਾ। ਮੈਂ ਇਸ ਦਾ ਫਾਦਰ ਹੋਣ 'ਤੇ, ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਮੇਰੀ ਬੇਟੀ ਹੈ, ਮੈਂ ਇਸ ਗੱਲ ਕਹਿਣਾ ਚਾਹੁੰਦਾ ਕਿ ਮੈਂ ਇਸ ਦੇ ਫਾਦਰ ਹੋਣ 'ਤੇ ਮਹਿਸੂਸ ਕਰ ਰਿਹਾ।
ਉਹ ਕਹਿੰਦੇ ਨਾ ਕਿ ਜਦੋਂ ਬੱਚਾ ਜਿਹੜਾ ਮਾਂ-ਬਾਪ ਬੱਚੇ ਦੇ ਨਾਮ ਤੋਂ ਜਾਣੇ ਜਾਣ ਕਿ ਉਹ ਤਨਿਸ਼ਕਾ ਜਿਨ੍ਹਾਂ ਦੇ ਫਾਦਰ ਸਾਹਿਬ ਆ ਉਹ ਨੇ।
ਯੈਸ ਯੈਸ ਯੈਸ, ਮੈਂ ਯੈਸ ਮੈਂ ਇਹੀ ਗੱਲ ਕਹਿਣਾ ਚਾਹ ਰਿਹਾ ਸੀ ਤੁਹਾਨੂੰ ਵੀ ਮੈਂ ਲੋਕ ਮੈਨੂੰ ਇਹਦੇ ਕਾਰਨ ਜਾਣਨ ਲੱਗ ਜਾਣਗੇ।
ਹਾਂ,
ਮੈਂ ਇਸ ਗੱਲ ਦੇ ਲਈ ਇਹਦਾ ਸ਼ੁਕਰਗੁਜ਼ਾਰ ਵੀ ਹਾਂ ਔਰ ਉਸ ਰੱਬ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਸਨੇ ਸਾਡੇ 'ਤੇ, ਸਾਡੀ ਫੈਮਿਲੀ 'ਤੇ, ਇਸ ਬੱਚੇ 'ਤੇ ਆਪਣਾ ਹੱਥ ਰੱਖਿਆ ਜਿਸ ਦਾ ਰਿਜ਼ਲਟ ਆਇਆ।
ਕੀ ਏਮ ਹੈ ਤਨਿਸ਼ਕਾ ਦਾ ਅੱਗੇ ਸਟੱਡੀ ਨੂੰ ਲੈ ਕੇ?
ਐਕਚੁਅਲੀ ਨਾ ਇਹਦਾ ਇੰਟਰਸਟ ਹੈ ਮੈਡੀਕਲ ਸਾਇੰਸਿਸ ਦੇ ਵਿੱਚ, ਮੈਡੀਕਲ ਲਾਈਨ ਵਿੱਚ ਜਾਣਾ ਚਾਹੁੰਦੀ ਹੈ। ਅਸੀਂ ਇਹਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ, ਕਦੀ ਵੀ ਨਹੀਂ ਕੀਤਾ, ਨਾ ਨਾ ਮੈਂ ਨਾ ਇਹਦੇ ਮਦਰ ਨੇ ਕਦੀ ਪ੍ਰੈਸ਼ਰਾਈਜ਼ ਕਦੀ ਵੀ ਸਟੱਡੀ 'ਚ ਨਹੀਂ ਕੀਤਾ। ਇੱਕ ਖੁਦ ਬਹੁਤ ਹੀ ਰਿਸਪੋਂਸੀਬਲ ਬੱਚਾ ਹੈ। ਟੀਚਰਸ ਦਾ ਬਹੁਤ ਇਹਦੇ ਹੱਥ ਹੈ, ਇਹਦੀ ਫਾਊਂਡੇਸ਼ਨ ਵਿੱਚ ਟੀਚਰ ਦਾ, ਸਕੂਲ ਦਾ ਬਹੁਤ ਹੱਥ ਹੈ। I I am really thankful. ਮੈਂ ਖੁਦ ਡੀ ਸੀ ਮਾਡਲ ਸਕੂਲ ਵਿੱਚ ਪੜ੍ਹਿਆ ਔਰ ਮੇਰਾ ਬੱਚੇ ਵੀ ਉੱਥੇ ਪੜ੍ਹ ਰਹੇ ਆ। ਮੈਂ ਉਸ ਸਕੂਲ ਦਾ ਹਮੇਸ਼ਾ ਰਿਣੀ ਰਹਾਂਗਾ ਕਿਉਂਕਿ ਸਾਡੇ 'ਚ ਜੋ ਅੱਛੀਆਂ ਗੱਲਾਂ ਆਈਆਂ, ਵੈਲਿਊਜ਼ ਆਈਆਂ ਜਾਂ ਮੇਰੇ ਬੱਚੇ 'ਚ ਆਈਆਂ, ਉਹਨਾਂ ਵਿੱਚ ਉਹਨਾਂ ਦਾ ਵੀ ਬਹੁਤ ਵੱਡਾ ਹੱਥ।
ਹਾਂ ਜੀ, ਬਿਲਕੁਲ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਤਨਿਸ਼ਕਾ ਜਿਹੜੀ ਹੈ ਉਹ ਸਿੰਗਲ ਚਾਈਲਡ ਹੈ ਔਰ ਉਸ ਦੇ ਬਾਵਜੂਦ ਜਿਹੜਾ ਕਿ ਇਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਬੇਟੀਆਂ, ਜ਼ਰੂਰੀ ਨਹੀਂ ਕਿ ਅਸੀਂ ਬੇਟੀਆਂ ਨੂੰ ਇੱਕ ਬੋਝ ਸਮਝੀਏ, ਬੇਟੀਆਂ ਜ਼ਿੰਦਗੀ 'ਚ ਐਸਾ ਮੁਕਾਮ ਹਾਸਲ ਕਰ ਲੈਂਦੀਆਂ ਜਿਸ ਤਰ੍ਹਾਂ ਮਾਂ-ਬਾਪ ਦਾ ਜਿਹੜਾ ਸੀਨਾ ਉਹ ਚੌੜਾ ਹੋ ਜਾਂਦਾ ਹੈ ਬੇਟੀਆਂ ਦੇ ਕਰਕੇ ਔਰ ਤਨਿਸ਼ਕਾ ਵਰਗੀਆਂ ਬੇਟੀਆਂ ਕਰਕੇ ਜਦੋਂ ਇੱਕ ਫਕਰ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਕਿ ਅਗਰ ਇਹ ਇੱਕ ਮੈਸੇਜ ਹੈ, ਇੱਕ ਸੁਨੇਹਾ ਹੈ ਉਹਨਾਂ ਸਾਰਿਆਂ ਬੱਚਿਆਂ ਵਾਸਤੇ ਕਿ ਅਗਰ ਮਿਹਨਤ ਕੀਤੀ ਜਾਵੇ ਤੇ ਤੁਸੀਂ ਵੀ ਆਪਣੇ ਮਾਂ-ਬਾਪ ਦੇ ਸਿਰ ਦਾ ਤਾਜ ਬਣ ਸਕਦੇ ਹੋ। ਮਿਹਨਤ ਹਮੇਸ਼ਾ ਕਰਦੇ ਰਹੋ ਔਰ ਤਨਿਸ਼ਕਾ ਵਰਗੇ ਜਿਹੜੇ ਮੁਕਾਮ ਹੈ ਉਹ ਜ਼ਿੰਦਗੀ 'ਚ ਹਾਸਲ ਕਰਦੇ ਰਹੋ।